ਕੀ ਫਤਿਹ। ਅੱਜ ਇੱਕ ਅਸੀਂ ਉਹ ਜੰਗ ਦਾ ਬਿਗਲ ਵਜਾਉਣ ਜਾ ਰਹੇ ਹਾਂ, ਜਿਸ ਜੰਗ ਦੇ ਖਿਲਾਫ ਸਾਨੂੰ, ਜਿਸ ਸਮੱਸਿਆ ਦੇ ਖਿਲਾਫ ਬਹੁਤ ਸਮਾਂ ਪਹਿਲਾਂ ਬੋਲਣਾ ਚਾਹੀਦਾ ਸੀ। ਅੱਜ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ, ਅਸੀਂ ਨਗਰ ਪੰਚਾਇਤ ਨਾਲ ਗੱਲ ਕਰਕੇ, ਸਰਦੂਲਗੜ੍ਹ ਨਗਰ ਜਿਹੜਾ ਨਗਰ ਪੰਚਾਇਤ ਜਾਂ ਸਰਦੂਲਗੜ੍ਹ ਦਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਬਾਰ-ਬਾਰ ਬੇਨਤੀਆਂ ਕਰਕੇ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਲੱਗੇ ਹੋਏ ਸੀ। ਪਰ ਹੁਣ ਜਿਹੜਾ ਹੈਗਾ ਇਹ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਜਾਂ ਨਗਰ ਪੰਚਾਇਤ ਆ, ਇਹ ਕੁੰਭਕਰਨੀ ਨੀਂਦ ਸੌਂ ਚੁੱਕੇ ਆ। ਸਾਡੇ ਨੌਜਵਾਨ ਬੱਚੇ, ਸਾਡੇ ਕਿੰਨੇ ਹੀ ਜਿਹੜੇ ਕੀਮਤੀ ਜਾਨਾਂ ਉਹ ਅਵਾਰਾ ਪਸ਼ੂਆਂ ਦੇ ਫੇਟ ਵੱਜਣ ਕਾਰਨ ਮਰ ਰਹੇ ਆ। ਤੁਸੀਂ ਕੱਲ੍ਹ ਦਾ ਪੰਜਾਬ ਸਰਕਾਰ ਦਾ ਅੰਕੜਾ ਦੇਖ ਲਓ, ਜਿਹਦੇ ਵਿੱਚ ਚੌਂਹਠ ਸੌ ਲੋਕਾਂ ਦੀ ਮੌਤ ਹੋਈ ਆ ਇਸ ਸਾਲ, ਜਿਹਦੇ ਚੋਂ ਚਾਰ ਸੌ ਬਹੱਤਰ ਮੌਤਾਂ ਅਵਾਰਾ ਪਸ਼ੂਆਂ ਦੇ ਟਕਰਾਉਣ ਨਾਲ ਹੋਈਆਂ ਨੇ। ਔਰ ਇਹ ਸਾਰੀਆਂ ਮੌਤਾਂ ਦੀ ਜਿਹੜੀ ਅਠੱਤਰ ਪਰਸੈਂਟ ਦੇ ਕਰੀਬ ਜਿਹੜੀਆਂ ਇਹ ਐਕਸੀਡੈਂਟ ਆ, ਉਹ ਛੇ ਵਜੇ ਤੋਂ ਲੈ ਕੇ ਨੌਂ ਵਜੇ ਦੇ ਵਿਚਕਾਰ ਹੁੰਦੇ ਆ, ਕਿਉਂਕਿ ਉਹਦਾ ਇੱਕ ਕਾਰਨ ਆ ਕਿ ਉਸ ਸਮੇਂ ਜਿਹੜੇ ਅਵਾਰਾ ਪਸ਼ੂ ਆ ਉਹ ਮੇਨ ਰੋਡ ਦੇ ਫੁੱਟਪਾਥਾਂ ਦੇ ਉੱਤੇ ਮੌਜੂਦ ਹੁੰਦੇ ਆ ਤੇ ਉਧਰੋਂ ਹਨੇਰਾ ਆ ਰਿਹਾ ਹੁੰਦਾ ਤੇ ਬਹੁਤ ਸਾਰੇ ਲੋਕ ਆ ਜਿਹੜੇ ਇਸ ਕਰਕੇ ਆਪਣੀਆਂ ਕੀਮਤੀ ਜਾਨਾਂ ਗਮਾ ਬਹਿੰਦੇ ਆ। ਇੱਕ ਪਾਸੇ ਇਹ ਜਿਹੜੀ ਨਗਰ ਪੰਚਾਇਤ, ਜਿੰਨਾ ਵੀ ਅਸੀਂ ਸੀਮੈਂਟ ਖਰੀਦਦੇ ਆ, ਕੋਈ ਮਰਜ਼ੀ ਚੀਜ਼ ਖਰੀਦਦੇ ਆ, ਉਹਦੇ ਤੇ ਗਊ ਸੈਸ ਆ ਜਿਹੜਾ ਉਹ ਲਾਇਆ ਜਾ ਚੁੱਕਿਆ ਹੈ ਔਰ ਅਰਬਾਂ ਰੁਪਈਆ ਇਹਨਾਂ ਨੇ ਗਊ ਸੈਸ ਦੇ ਨਾਂ ਦੇ ਉੱਤੇ ਇਕੱਠਾ ਕੀਤਾ ਹੋਇਆ ਹੈ। ਅਸੀਂ ਬਹੁਤ ਜ਼ਿਆਦਾ ਮਿਹਨਤੀ ਜਦੋਂ ਘੱਗਰ ਦੇ ਆਉਣ ਤੋਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇੱਥੇ ਇੱਕ ਨੰਦੀਸ਼ਾਲਾ ਜਿਹੜੀ ਆ ਉਹ ਬਣਾਈ ਜਾਵੇ, ਪਰ ਉਸ ਸਮੇਂ ਸਾਨੂੰ ਇਹ ਭਰੋਸਾ ਦਿੱਤਾ ਗਿਆ ਸੀ ਕਿ ਅਸੀਂ ਅਗਲੇ ਪੰਦਰਾਂ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਾਂਗੇ। ਪਰ ਜਿਉਂ ਹੀ ਘੱਗਰ ਵਾਲੇ ਪਾਸੇ ਉਲਝੇ ਤੇ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਇਹ ਮੁੱਦਾ ਬੰਦ ਹੋ ਗਿਆ। ਕੀ ਲੋਕਾਂ ਦੇ ਬੱਚੇ ਮਰਨੇ ਬੰਦ ਹੋ ਗਏ? ਕੀ ਅਵਾਰਾ ਪਸ਼ੂ ਜਿਹੜੇ ਆ ਉਹ ਸੜਕਾਂ ਤੋਂ ਚਲੇ ਗਏ ਆ? ਉਹ ਸਮੱਸਿਆ ਪਹਿਲਾਂ ਨਾਲੋਂ ਵੀ ਵਿਕਰਾਲ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਗਈ ਹੈ। ਸਾਡੇ ਸ਼ਹਿਰ ਦਾ ਇੱਕ ਨੌਜਵਾਨ ਬੱਚਾ ਨਵਦੀਪ ਸਿੰਘ, ਸਾਡਾ ਪੰਜਾਬੀ ਦਾ ਨੌਜਵਾਨ ਗਾਇਕ ਰਾਜਵੀਰ ਜਵੰਦਾ ਇਸ ਇਹਨਾਂ ਅਵਾਰਾ ਢੱਠਿਆਂ ਦੀ ਭੇਟ ਚੜ੍ਹ ਚੁੱਕੇ ਆ। ਅਸੀਂ ਹੋਰ ਕਿੰਨੇ ਘਰਾਂ ਦੇ ਜਿਹੜੇ ਚਿਰਾਗ ਆ ਇਹ ਬੁਝਣ ਨਹੀਂ ਦੇਣੇ। ਅੱਜ ਅਸੀਂ ਇਸੇ ਕਰਕੇ ਸਾਡੇ ਜਿਹੜੇ ਦੋ ਨੌਜਵਾਨ ਵੀਰ ਜਗਸੀਰ ਸਿੰਘ ਜੱਗੀ ਜੱਫਾ, ਜਿਹੜਾ ਇਸ ਨਗਰ ਪੰਚਾਇਤ ਦਾ ਐਮਸੀ ਆ, ਅਤੇ ਅੰਮ੍ਰਿਤਪਾਲ ਸਿੰਘ ਮੀਰਪੁਰ, ਜਿਹੜਾ ਨੌਜਵਾਨ ਆਗੂ ਆ ਔਰ ਇਲਾਕੇ ਦੀਆਂ ਸਮੱਸਿਆਵਾਂ ਨੂੰ ਸੰਘਰਸ਼ੀ ਯੋਧੇ ਦੇ ਨਾਂ ਦੇ ਉੱਤੇ ਉਠਾ ਰਿਹਾ। ਅੱਜ ਇਹ ਦੋ ਨੌਜਵਾਨ, ਕਿਉਂਕਿ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਕੋਈ ਵੀ ਪਹਿਲਾ ਕਦਮ ਆ ਜਿਹੜਾ ਉਹ ਇੰਪੋਰਟੈਂਟ ਹੁੰਦਾ। ਜੇ ਇੱਥੇ ਕਿਸੇ ਦੀ ਕੋਈ ਪਾਰਟੀ ਨਹੀਂ ਹੈ, ਇੱਥੇ ਕੋਈ ਰਾਜਨੀਤੀ ਨਹੀਂ ਹੈ, ਇੱਥੇ ਸਿਰਫ ਤੇ ਸਿਰਫ ਅਵਾਰਾ ਪਸ਼ੂਆਂ ਦੀ ਸਮੱਸਿਆ ਦੀ ਗੱਲ ਹੋ ਰਹੀ ਆ। ਜਿਹੜਾ ਬੰਦਾ ਵੀ ਉਹ ਕਿਸੇ ਪਾਰਟੀ ਨਾਲ ਵੀ ਜੁੜਿਆ ਚਾਹੇ, ਉਹ ਇੱਥੇ ਆ ਕੇ ਜਿਹੜਾ ਸੰਘਰਸ਼ ਦੇ ਵਿੱਚ ਭਾਗ ਲੈਂਦਾ, ਉਹ ਇਸ ਸੰਘਰਸ਼ ਦਾ ਹਿੱਸਾ ਕੋਈ ਵੀ ਬਣ ਸਕਦਾਗਾ। ਇਸ ਕਰਕੇ ਭਰਾਵੋ, ਅਸੀਂ ਇਹਨਾਂ ਦੇ ਮੂੰਹ ਕੰਨੀ ਬਹੁਤ ਝਾਕੇ ਆ। ਹੁਣ ਮਤਲਬ ਜਮਾ ਅੰਤ ਆ ਗਿਆ ਇਸ ਲੜਾਈ ਨੂੰ ਸ਼ੁਰੂਆਤ ਕਰਨ ਦਾ। ਇਹ ਲੜਾਈ ਜਿਹੜੀ ਆ ਕਿੰਨਾ ਲੰਬਾ ਚੱਲਦੀ ਆ।
ਮਹੀਨਾ ਚੱਲੇ, ਦਸ ਦਿਨ ਚੱਲੇ, ਵੀਹ ਦਿਨ ਚੱਲੇ, ਦੋ ਮਹੀਨੇ ਚੱਲੇ, ਚਾਰ ਮਹੀਨੇ ਚੱਲੇ, ਛੇ ਮਹੀਨੇ ਚੱਲੇ, ਅਸੀਂ ਇਹ ਲੜਾਈ ਦਾ ਮਨ ਬਣਾ ਕੇ, ਕਿਉਂਕਿ ਸੜਕ ਤੇ ਉਤਰਨਾ ਪੈਣਾ ਸੀ, ਇਹ ਇੱਕ ਦਿਨ ਆਉਣਾ ਹੀ ਆਉਣਾ ਸੀਗਾ, ਉਹ ਉਹ ਦਿਨ ਆ ਜਿਹੜਾ ਅੱਜ ਆ ਚੁੱਕਿਆ ਹੈਗਾ। ਇਸੇ ਕਰਕੇ ਅਸੀਂ ਭਰਾਵੋ ਅੱਕ ਕੇ ਸੜਕਾਂ ਦੇ ਉੱਤੇ ਉਤਰੇ ਆ ਕਿ ਅਸੀਂ ਜਿਹੜੇ ਆ ਸਾਡੇ ਨੌਜਵਾਨ ਬੱਚੇ ਨਹੀਂ ਮਰਵਾਉਣੇ ਹੈਗੇ, ਅਸੀਂ ਉਹਨਾਂ ਨੂੰ ਬਚਾਉਣਾ ਹੈ। ਅਸੀਂ ਇਸ ਲੜਾਈ ਨੂੰ ਜਿੱਥੋਂ ਤੱਕ ਵੀ ਹੋ ਸਕਿਆ, ਜਿੰਨਾ ਚਿਰ ਤੱਕ ਇਸ ਅਵਾਰਾ ਪਸ਼ੂਆਂ ਦੀ ਸਮੱਸਿਆ ਹੱਲ ਨਹੀਂ ਹੁੰਦੀ, ਅਸੀਂ ਇਸ ਸੜਕ ਤੇ ਬਹਿ ਕੇ ਜਦੋਂ ਵੀ ਪਬਲਿਕ ਦਾ ਸਾਥ, ਸਾਡੇ ਵੀਰਾਂ ਦਾ ਸਾਥ, ਸ਼ਹਿਰ ਵਾਸੀ ਸੜਕਾਂ ਤੇ ਆਉਣਗੇ ਤਾਂ ਅਸੀਂ ਇਹ ਪੁਲ ਵੀ ਬੰਦ ਕਰਾਂਗੇ। ਓਨਾ ਚਿਰ ਤੱਕ ਇਹ ਭੁੱਖ ਹੜਤਾਲ ਆ ਜਿਹੜੀ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਚੱਲੂਗੀ। ਇਹ ਨੌਜਵਾਨ ਅੱਜ ਤੋਂ ਬੈਠ ਗਏ ਆ, ਉਹ ਅਸੀਂ ਅਗਲਾ ਪ੍ਰੋਗਰਾਮ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ ਕਿ ਹਰ ਰੋਜ਼ ਭੁੱਖ ਹੜਤਾਲ ਤੇ ਕਿੰਨੇ ਬੰਦੇ ਬੈਠਣਗੇ, ਭੁੱਖ ਹੜਤਾਲ ਕੀ ਭੁੱਖ ਹੜਤਾਲ ਰਹਿੰਦੀ ਆ ਜਾਂ ਇਹ ਮਰਨ ਵਰਤ 'ਚ ਬਦਲਦੀ ਆ, ਇਹ ਵੀ ਅਗਲੇ ਭਵਿੱਖ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਜੋ ਪਹਿਲਾਂ ਮੰਡੀ ਵਿੱਚ ਮੀਟਿੰਗ ਹੋਈ ਸੀਗੀ ਵੀ ਇਸ ਜਿਹੜੇ ਢੱਠਿਆਂ ਦੀ ਗਊਸ਼ਾਲਾ ਬਣਾਉਣ ਵਾਸਤੇ ਨੰਦੀਸ਼ਾਲਾ, ਉਹਦਾ ਹੱਲ ਕੀਤਾ ਜਾਊਗਾ। ਗੱਲ ਕਰ ਘੱਗਰ ਦੇ ਆਉਣ ਨਾਲ ਜਿਹੜਾ ਇਹ ਮਸਲਾ ਉਹ ਠੰਡੇ ਬਸਤੇ ਵਿੱਚ ਪੈ ਗਿਆ ਸੀ ਤੇ ਜਦੋਂ ਵੀ ਅਸੀਂ ਮੰਡੀ 'ਚ ਜਾਂ ਕਿਤੇ ਇੱਥੇ ਖੜਦੇ ਸੀ ਤਾਂ ਹਰ ਇੱਕ ਬੰਦਾ ਪੁੱਛਦਾ ਸੀ ਵੀ ਜਿਹੜੀ ਮੀਟਿੰਗ ਕੀਤੀ ਉਹਦਾ ਕੀ ਬਣਿਆ। ਉਸ ਨੂੰ ਵਿਚਾਰਦੇ ਹੋਏ ਸਾਡੇ ਜਗਸੀਰ ਸਿੰਘ ਜੱਗੀ ਐਮਸੀ ਵਾਰਡ ਨੰਬਰ ਅੱਠ ਤੇ ਅੰਮ੍ਰਿਤਪਾਲ ਮੀਰਪੁਰੀਆ, ਇਹਨਾਂ ਨੇ ਫੈਸਲਾ ਲਿਆ ਵੀ ਅਸੀਂ ਜਿਹੜਾ ਭੁੱਖ ਹੜਤਾਲ ਤੇ ਬੈਠਾਂਗੇ। ਮੈਂ ਇਹਨਾਂ ਨੂੰ ਦਿਲ ਤੋਂ ਸਲੂਟ ਕਰਦਾ ਜਿਹੜੇ ਬੰਦਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਫੈਸਲਾ ਲਿਆ, ਤੇ ਅਸੀਂ ਇਲਾਕੇ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਸਾਰੇ ਇੱਥੇ ਆ ਕੇ ਹਾਜ਼ਰੀ ਲਵਾਓ ਤਾਂ ਜੋ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਵੀ ਜਿਹੜੀ ਇਹ ਢੱਠਿਆਂ ਦੀ ਜਿਹੜਾ ਅਵਾਰਾ ਪਸ਼ੂਆਂ ਦਾ ਹੱਲ ਆ ਉਹ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਸਕੇ। ਤੇ ਨਾਲ ਹੀ ਸਾਡੇ ਨਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਆ ਉਹ ਇੱਧਰਲੀ ਗਊਸ਼ਾਲਾ ਦੇ ਜਿਹੜੀ ਪੁਰਾਣੀ ਗਊਸ਼ਾਲਾ ਉਹਦੇ ਮੈਂਬਰ ਵੀ ਆ, ਉਹਨਾਂ ਨੇ ਵੀ ਕਿਹਾ ਸੀ, ਭੋਲੀ ਜੀ ਨੇ ਵੀ ਕਿਹਾ ਸੀ ਵੀ ਆਪਾਂ ਹੱਲ ਕਰਾਂਗੇ। ਆਪਾਂ ਨੂੰ ਹੱਲ ਇਹ ਸਿੱਧੇ ਤਰੀਕੇ ਨਾਲ ਨਹੀਂ ਹੋਣਾ ਕਿਉਂਕਿ ਧਰਨਿਆਂ ਨਾਲ ਹੀ ਹਰੇਕ ਚੀਜ਼ ਦੇ ਹੱਲ ਹੁੰਦੇ ਆ। ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆ ਕੇ ਸਾਡੇ ਨਾਲ ਇੱਥੇ ਬੈਠੋ ਤਾਂ ਜੋ ਜਿਹੜਾ ਇਹ ਮਸਲੇ ਦਾ ਹੱਲ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਅਵਾਰਾ ਪਸ਼ੂਆਂ ਦੀ ਸਮੱਸਿਆ ਦਾ ਹੱਲ ਕਰੋ,
ਹੱਲ ਕਰੋ, ਹੱਲ ਕਰੋ।